ਅੰਮ੍ਰਿਤਸਰ–ਪਠਾਨਕੋਟ ਨੈਸ਼ਨਲ ਹਾਈਵੇ ਤੇ ਗੋਪਾਲਪੁਰਾ ਨਜ਼ਦੀਕ ਇੱਕ ਪ੍ਰਾਈਵੇਟ ਬੱਸ ਤੇ ਇੱਕ ਮਿਕਸਰ ਟਿੱਪਰ ਵਿਚਾਲੇ ਭਿਆਨਕ ਟੱਕਰ ਹੋ ਗਈ। ਇਸ ਟਿੱਪਰ ਵੱਲੋਂ ਯੂ ਟਰਨ ਲੈਣ ਦੌਰਾਨ ਬਟਾਲੇ ਸਾਈਡ ਤੋਂ ਆ ਰਹੀ ਬੱਸ ਨਾਲ ਟਕਰਾ ਗਿਆ। ਇਸ ਹਾਦਸੇ ਵਿੱਚ 15 ਸਾਲਾਂ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦਰਜਨ ਤੋਂ ਵੱਧ ਸਵਾਰੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋਈਆਂ ਹਨ ਅਤੇ ਜ਼ਖਮੀਆਂ ਨੂੰ ਅੰਮ੍ਰਿਤਸਰ ਦੇ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਕਈ ਜ਼ਖਮੀਆਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਪੁਲਿਸ ਅਨੁਸਾਰ ਟਿੱਪਰ ਡਰਾਈਵਰ ਮੌਕੇ ਤੋਂ ਹੀ ਫਰਾਰ ਹੈ, ਜਦਕਿ ਬੱਸ ਡਰਾਈਵਰ ਵੀ ਜ਼ਖਮੀ ਹੋਇਆ ਹੈ ਤੇ ਪੁਲਿਸ ਵੱਲੋਂ ਸਾਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ।
ਨਾ ਭਾਜੀ?
ਹਰਦੀਪ ਸਿੰਘ ਜੀ।
ਹਾਂਜੀ, ਕੀ ਗੱਲ ਹੋਈ ਭਾਜੀ?
ਭਾਈ, ਬੱਸ ਜਾਣ ਡਈ ਬੜੇ ਅਰਮਾਨ ਨਾਲ, ਸਮਝ ਨਹੀਂ ਆਈ, ਅੱਗੋਂ ਟਿੱਪਰ ਆਇਆ, ਵੱਜ ਹੀ ਗਿਆ। ਹੁਣ ਲੱਗਣ ਡਿਆ ਬੇਸਮੈਂਟ 'ਚ ਬੱਸ ਵੜ ਗਈ।
ਇਹ ਬੱਸ ਸਰਕਾਰੀ ਸੀ ਕਿ ਪ੍ਰਾਈਵੇਟ ਸੀ?
ਪ੍ਰਾਈਵੇਟ ਹੀ।
ਪ੍ਰਾਈਵੇਟ।
ਬੱਸ ਵਾਲਾ ਤੇਜ਼ ਸੀ ਜਾਂ ਕੀ ਸੀ, ਕਾਰਨ ਪਤਾ ਲੱਗਾ?
ਬੱਸ ਚਲੋ ਇੰਨੀ ਓਵਰ ਸਪੀਡ ਨਹੀਂ ਹੈਗੀ, ਸਪੀਡ ਤੇ ਹੈ ਹੀ ਸੀ।
ਕਿੱਧਰੋਂ ਆ ਰਹੀ ਸੀ ਬੱਸ?
ਬੱਸ ਪਿੱਛੋਂ ਦੇ ਪਠਾਨਕੋਟ ਤੋਂ ਆਈ, ਅਸੀਂ ਧਾਰੀਵਾਲੋਂ ਬੈਠੇ ਹਾਂ।
ਹਾਂਜੀ, ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ?
ਇਹ ਕੱਥੂ ਨੰਗਲ ਦੇ ਲਾਗੇ ਸੀ।
ਕੱਥੂ ਨੰਗਲ ਦੇ ਲਾਗੇ।
ਹਾਂਜੀ।
ਕਿਹਦੀ ਗਲਤੀ ਮੰਨਦੇ ਭਾਜੀ?
ਹਾਂਜੀ।
ਕਿਹਦੀ ਗਲਤੀ ਮੰਨਦੇ ਜੀ?
ਦੇਖੋ, ਆਪਾਂ ਮਗਰਲੀ ਸੀਟ ਤੋਂ ਦੂਸਰੀ ਸੀਟ 'ਤੇ ਬੈਠੇ ਹੋਏ ਸੀ।
ਅੱਛਾ ਜੀ।
ਪਤਾ ਨਹੀਂ ਅੱਗੇ ਜਿਹੜਾ ਡਰਾਈਵਰ ਲਾਗੇ ਬੈਠਾ ਉਹਨੂੰ ਪਤਾ ਹੋਏਗਾ ਕਿਹਦੀ ਗਲਤੀ।
ਜੀ।
ਆਪਾਂ ਤੇ ਨਹੀਂ। ਆਪਾਂ ਦੇਖਿਆ।
ਕਿੰਨਾ ਕੁ ਨੁਕਸਾਨ ਹੋਇਆ ਫਿਰ ਇੱਥੇ?
ਨੁਕਸਾਨ ਕਾਫੀ, ਵਿਚਾਰੇ ਬੱਚੇ ਵੀ ਮਰ ਗਏ, ਲੇਡੀਜ਼ ਵੀ, ਜੈਂਟਸ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਕਾਫੀ ਜ਼ਖਮੀ ਤੇ ਸਾਰੀ ਬੱਸ ਹੀ ਹੋਈ ਹੈ ਜੀ।
ਅੱਛਾ ਜੀ।
ਸਾਰੀ ਬੱਸ ਭਰੀ ਸੀ ਜੀ?
ਹਾਂਜੀ।
ਕਿਸੇ ਦੀ ਡੈਥ ਹੋ ਗਈ ਕੋਈ ਦੀ?
ਹਾਂਜੀ, ਕਾਫੀ ਡੈਥ ਵੀ ਹੋਈ ਹੈ, ਬੱਚਾ ਵੀ ਹੋਇਆ ਡੈਥ, ਬੱਚਾ ਵੀ ਇੱਕ ਛੋਟਾ ਜਿਹਾ ਮੇਰੇ ਲਾਗੇ ਹੀ ਸੀ, ਉਹਦੀ ਵੀ ਡੈਥ ਹੋ ਗਈ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੇਰਕੇ ਦਾ ਰਹਿਣ ਵਾਲਾ।
ਇਹ ਤੁਸੀਂ ਸਾਰਾ ਪਰਿਵਾਰ ਦੇ ਨਾਲ ਜਾ ਰਹੇ ਸੀ? ਤੁਹਾਡੇ ਪਰਿਵਾਰ ਦੇ ਬੱਚੇ ਦੇ ਵੀ, ਤੁਹਾਡੇ ਬੱਚੇ ਦੇ ਵੀ ਤੁਹਾਡੇ ਸੱਟ ਲੱਗੀ ਨਾ?
ਹਾਂ। ਨਹੀਂ, ਬੱਚਾ ਦਾ ਬਚਾਅ, ਬਾਕੀ ਮੇਰੀ ਮਦਰ ਦੇ ਲੱਗੀ ਆ, ਮੇਰੇ ਲੱਗੀ, ਫਾਦਰ ਸਾਹਿਬ ਇੱਥੇ ਪਤਾ ਨਹੀਂ ਲੱਭਦੇ ਨਹੀਂ ਪਏ ਅਤੇ ਡਾਕਟਰ ਸਾਹਿਬ ਨੂੰ ਪੁੱਛਣੇ, ਮੇਰੇ ਫਾਦਰ ਨਹੀਂ ਲੱਭਦੇ ਪਏ ਇਸ ਵਕਤ।
ਠੀਕ ਹੈ।
ਹਾਂਜੀ।
ਕੀ ਨਾਮ ਜੀ?
ਸਰ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਕੀ ਗੱਲ ਹੋਈ ਜੀ?
ਸਰ, ਇਹ ਜੈਂਤੀਪੁਰੋਂ ਚੜ੍ਹੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਸੀ।
ਜੀ। ਤੇ ਮਦਰ, ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਮੇਰੇ ਮਦਰ ਨੇ ਜੀ। ਸਰ, ਫੋਨ ਆਇਆ ਸੀ।
ਕਿੰਨਾ ਦਾ ਫੋਨ, ਕਿੰਨਾ ਦਾ?
ਉਹ ਦੀਦੀ ਦਾ ਹੀ ਆਇਆ ਸੀ, ਦੂਜੀ ਨਾਲ ਮਾਸੀ ਜੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦਾ ਲੱਕ ਲੁੱਕ ਦੀਆਂ ਹੱਡੀਆਂ ਟੁੱਟ ਗਈਆਂ।
ਜੀ, ਪਤਾ ਲੱਗਾ ਕਿੰਨੇ ਕੁ ਜਾਣੇ ਸੀ ਬੱਸ ਦੇ ਵਿੱਚ?
ਕਾਫੀ ਸਰ, ਬੱਸ ਤੁਹਾਨੂੰ ਪਤਾ ਭਰੀ ਹੁੰਦੀ ਬੱਸ ਤੇ ਬੜਾ ਉਦੋਂ ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ।
ਪ੍ਰਾਈਵੇਟ ਕਿ ਸਰਕਾਰੀ?
ਅੱਛਾ ਜੀ, ਤੇ ਫਿਰ ਕੀ ਹਾਲਾਤ ਕੀ ਹੈ ਤੁਹਾਡੇ ਮਦਰ ਦੇ?
ਸਰ, ਉਹ ਲੱਤ ਟੁੱਟ ਗਈ ਹੈ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ ਸਾਰੇ ਪਏ ਆ, ਸਾਨੂੰ ਪੁੱਛ ਸਕਦੇ, ਵੇਖੋ ਕਿੰਨੀ ਐਮਰਜੈਂਸੀ ਪਈ ਹੋਈ ਹੈ ਸਰ।
ਜੀ ਜੀ।
ਹਾਂਜੀ।
ਤੇ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ?
ਹਾਂ, ਲੋਕਲ ਹੀ ਅੰਮ੍ਰਿਤਸਰ, ਫਤਿਹਗੜ੍ਹ ਰੋਡ ਤੋਂ ਸਰ।
ਜੀ। ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਵੀ ਚਲੋ ਕੋਈ ਵੀ ਜਿਵੇਂ ਕਰਕੇ ਜਿਹੜਾ ਵੀ ਨੁਕਸਾਨ ਹੋਇਆ ਵਾ, ਉਹਦਾ ਵਿਚਾਰੇ ਦਾ ਹੈਲਪ ਕੀਤੀ ਜਾਏ। ਹੁਣ ਤਾਂ ਉਹਨਾਂ ਗਰੀਬ ਲੋਕ ਆ, ਉਹਨਾਂ ਕਿੱਥੋਂ ਕਰਨੀ ਹੈ ਮਹਾਰਾਜ।
ਜੀ ਜੀ।
ਹਾਂਜੀ।
ਠੀਕ।
ਬਾਕੀ।
ਹਾਂਜੀ ਹਾਂਜੀ।
ਜਿੰਨੇ ਪੇਸ਼ੈਂਟ ਆ ਰਹੇ ਮੈਨੇਜ ਕਰ ਰਹੇ ਹਾਂ ਅਸੀਂ।
ਜੀ। ਤੇ ਸਰ, ਕੀ ਹੋਇਆ ਕੀ ਹੈ?
ਹਾਂ, ਪਤਾ ਨਹੀਂ ਕੋਈ ਬੱਸ ਐਕਸੀਡੈਂਟ ਹੋਇਆ ਸ਼ਾਇਦ। ਹਾਂ,
ਜੀ ਸਰ, ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ?
ਮੇਰੇ ਖਿਆਲ ਆਪਣੇ ਕੋਲ ਕਿੰਨੇ ਆਏ ਨੇ ਟੋਟਲ?
ਹਾਂ, ਆਪਣੇ ਪਾਸ 6 ਆਏ।
ਆਪਣੇ ਮੈਨੇਜਰ ਸਰ ਜੀ।
ਹਾਂ, ਜਿੰਨੇ ਆਏ ਮੈਨੇਜ ਕਰ ਰਹੇ ਹਾਂ।
ਸਰ, ਕੋਈ ਕੈਜੁਅਲਟੀ ਵੀ ਹੋਈ ਹੈ, ਕੋਈ ਡੈਥ?
ਅਜੇ
ਇਹ ਬੱਚਾ 14 ਇਅਰ ਓਲਡ, ਬ੍ਰੌਡ ਡੈਡ ਹੈ, 14 ਇਅਰ।
ਹਾਂ, ਬੱਚੇ, ਕੋਈ ਬੱਚਾ ਦੱਸ ਰਹੇ ਨੇ ਡੈਡ, ਉਹ ਉਹਨਾਂ ਨੂੰ ਪਤਾ ਹੀ ਐਮ ਨੂੰ ਜ਼ਿਆਦਾ ਪਤਾ ਉਹਨਾਂ ਨੂੰ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਆ ਡਾਕਟਰ ਸਾਹਿਬ ਜਿਹੜੇ?
ਹਾਲਾਤ ਬਹੁਤ ਵਧੀਆ, ਮੈਨੇਜ ਕਰ ਰਹੇ ਹਾਂ ਅਸੀਂ।
ਸਰ, ਕੋਈ ਸੀਰੀਅਸ ਪੇਸ਼ੈਂਟ ਆਇਆ?
ਹਾਂਜੀ।
ਸੀਰੀਅਸ ਕੋਈ ਜ਼ਿਆਦਾ ਪੇਸ਼ੈਂਟ ਹੈ?
ਸੀਰੀਅਸ ਸਰ ਅਜੇ ਸੀਰੀਅਸ ਤਾਂ ਨਹੀਂ, ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜਰੀ ਵਾਲਿਆਂ ਕੋਲ ਪਤਾ ਕਰੋ।
ਜੀ।
ਸਾਡੇ ਆਰਥੋ 'ਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਹਾਂ।
ਜੀ।
ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ, ਉਹਨਾਂ ਨੂੰ ਦੇਖ ਰਹੇ ਹਾਂ।
ਸਰ, ਆਪਣਾ ਨਾਮ ਤਾਂ ਥੋੜ੍ਹਾ ਦੱਸ ਦਿਓ।
ਡਾਕਟਰ ਧਰਮ ਸਿੰਘ।
ਠੀਕ ਠੀਕ ਹੈ ਜੀ।
ਅੱਜ 6:30 ਵਜੇ ਸਾਨੂੰ ਇਤਲਾਹ ਮਿਲੀ ਆ ਕਿ ਆਪਣਾ ਗੋਪਾਲਪੁਰਾ ਜਿਹੜਾ ਉਹ ਕੱਟ ਆ, ਉਹਦੇ ਉੱਤੇ ਇੱਕ ਟਰੱਕ ਦੀ ਤੇ ਇੱਕ ਬੱਸ ਦੀ ਹੈ। ਤੇ ਟਰੱਕ ਜਿਹੜਾ ਕਿ ਉਹ ਯੂ ਟਰਨ ਲਈ ਉੱਥੋਂ ਮੁੜ ਰਿਹਾ ਸੀ ਤੇ ਪਿੱਛੋਂ ਬੱਸ ਵਿੱਚ ਆ ਕੇ ਵੱਜੀ ਤੇ ਮੌਕੇ ਦੇ ਉੱਤੇ ਪਹੁੰਚ ਕੇ ਤੇ ਜੋ ਮੈਡੀਕਲ ਸਹਾਇਤਾ, ਐਂਬੂਲੈਂਸ ਵਗੈਰਾ ਬੁਲਾ ਕੇ ਅਸੀਂ ਦਵਾ ਦਵ ਜੋ ਵੀ ਇੰਜਰਡ ਸੀ ਉਹਨਾਂ ਨੂੰ ਸਾਰਿਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਅਸੀਂ ਹਸਪੀਟਲ ਵਿੱਚ ਪਹੁੰਚਾਇਆ ਜੀ।
ਸਰ, ਕਿੰਨੇ ਕਿੰਨੇ ਜਾਣੇ ਇੰਜਰਡ ਹੋਏ?
ਫਿਲਹਾਲ ਹਜੇ ਤੱਕ ਜਿੰਨੇ ਕਨਫਰਮ ਹੋਏ ਆ, 12-13 ਜਾਣੇ ਇੰਜਰਡ ਆ।
ਸਰ, ਮੌਤ ਕਿੰਨੀਆਂ ਹੋਈਆਂ?
ਹਜੇ ਤੱਕ ਸਾਡੇ ਕੋਲ ਇੱਕ ਹੀ ਕੈਜੂਅਲਟੀ ਦੀ ਆਈ ਆ। ਬਾਕੀ ਹਸਪੀਟਲਾਂ 'ਚ ਵੀ ਜਾ ਕੇ ਕਨਫਰਮ ਕਰਦੇ ਆ, ਕਿਉਂਕਿ ਸਾਰੇ ਹਸਪੀਟਲਾਂ ਤੋਂ ਅਸੀਂ ਪਤਾ ਕਰਾਂਗੇ ਕਿੱਥੇ ਕਿੱਥੇ ਕਿਹੜੇ ਕਿਹੜੇ।
ਸਰ, ਕਾਰਨ ਕੁਝ ਪਤਾ ਲੱਗਾ?
ਕਾਰਨ ਬੱਸ ਉਹ ਟਰੱਕ ਵਾਲਾ ਜਿਹੜਾ ਉਹ ਯੂ ਟਰਨ ਮਾਰ ਰਿਹਾ ਸੀ। ਬਾਕੀ ਜਦੋਂ ਤਫਤੀਸ਼ ਦੇ ਵਿੱਚ ਜੋ ਲਿਆਵਾਂਗੇ ਉਹ ਫਰਦਰ ਬਰੀਫ ਕਰਨ।
ਸਰ, ਕਹਿੰਦੇ ਇੱਕ ਬੱਚੇ ਦੀ ਵੀ ਮੌਤ ਹੋਈ ਹੈ।
ਹਾਂਜੀ, ਉਸੇ ਬੱਚੇ ਦੀ ਇੱਕ ਹੀ ਜਿਹੜੀ ਕੈਜੂਅਲਟੀ ਹੋਈ ਆ। ਉਹ ਅਜੇ ਕਲੀਅਰ ਨਹੀਂ ਦੱਸ ਰਹੇ, 14-15 ਸਾਲ ਦੇ ਕਰੀਬ ਉਹਦੀ ਵਜ੍ਹਾ।
ਕਿੰਨੀ ਉਮਰ ਸੀ ਸਰ?
ਸਰ, ਕਿਹਾ ਜਾ ਰਿਹਾ 10 ਦੇ ਕਰੀਬ ਮੌਤਾਂ ਹੋਈਆਂ ਇਸ ਹਾਦਸੇ 'ਚ, ਕੀ ਇਹ ਸੱਚਾਈ?
ਨਹੀਂ, ਹਜੇ ਤੱਕ ਤੇ ਇੱਕ ਹੀ ਸਾਡੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਆ ਉਹ ਇੱਕ ਹੀ।
ਸਰ, ਬੱਸ 'ਚ ਕਿੰਨੇ ਪੇ ਹੈਗੇ ਸੀ?
ਬੱਸ ਤਕਰੀਬਨ 40-45 ਸਵਾਰੀਆਂ ਹੈਗੀਆਂ ਸੀ।
ਠੀਕ।
ਹਾਂਜੀ।
ਸਰ, ਬਾਕੀ ਕੁਝ ਠੀਕ ਵੀ ਹੋਏ ਆ ਕਿ ਸਾਰੇ ਹੀ ਜ਼ਖਮੀ?
ਨਹੀਂ, ਕੁਝ ਜਿਹੜੇ ਉਹ ਠੀਕ ਹੈ, ਕੁਝ ਜਿਹੜੇ ਉਹ ਇੰਜਰਡ ਹੈ।
ਸਰ, ਡਰਾਈਵਰ ਦੀ ਕੀ ਹਾਲਾਤ ਹੈ ਜੋ ਬੱਸ ਦਾ?
ਉਸ ਬਾਰੇ ਵੀ ਡਰਾਈਵਰ ਵੀ, ਕੰਡਕਟਰ ਵੀ, ਉਹ ਵੀ ਇੰਜਰਡ ਨੇ।
ਜੀ।
ਉਹਨਾਂ ਨੂੰ ਵੀ ਮੌਕੇ 'ਤੇ ਹਸਪੀਟਲ ਭੇਜ ਦਿੱਤਾ ਗਿਆ ਸੀ। ਉਹ ਵੀ ਪਤਾ ਕਰ ਰਹੇ ਆ ਕਿਹੜੇ ਹਸਪੀਟਲ ਗਏ ਨੇ।
ਸਰ, ਬੱਸ ਪ੍ਰਾਈਵੇਟ ਸੀ ਜਾਂ ਸਰਕਾਰੀ?
ਨਹੀਂ, ਪ੍ਰਾਈਵੇਟ ਬੱਸ ਸੀ।
ਸਰ, ਕੁੱਲ ਕਿੰਨੇ ਹਸਪਤਾਲਾਂ 'ਚ ਜਿਹੜੀਆਂ ਸਵਾਰੀਆਂ ਨੂੰ ਭੇਜਿਆ ਗਿਆ?
ਫਿਲਹਾਲ ਅਸੀਂ 4 ਹਸਪੀਟਲ ਚੈੱਕ ਕੀਤੇ ਆ ਜੇ ਤੇ ਬਾਕੀ ਜਿਹੜੇ ਹੌਲੀ ਹੌਲੀ ਸਾਰੇ ਹਸਪੀਟਲਾਂ 'ਚ ਜਾ ਕੇ ਪਤਾ ਕਰਦੇ ਆ ਕਿੱਥੇ ਕਿੱਥੇ ਜਿਹੜੇ ਆ ਉਹ।
ਜੀ। ਠੀਕ। ਸਰ, ਇੱਕ
Bureau report, Parkh TV, Amritsar.